ਇਹਦੇ ਉਲਟਾ ਹੋਇਆ ਹੈ ਚੰਡੀਗੜ੍ਹ ਰੋਡ ਦੇ ਉੱਪਰ। ਤੁਹਾਨੂੰ ਦੱਸ ਦਿੰਦੇ ਕਿ ਛੱਤ ਬਨੂੜ ਦੇ ਨੇੜੇ, ਜਿੱਥੇ ਕਿ ਟੀ ਪੁਆਇੰਟ ਹੈ, ਨਾਕਾ ਲੱਗਦਾ ਟ੍ਰੈਫਿਕ ਪੁਲਿਸ ਦਾ, ਤਾਂ ਉੱਥੇ ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨ ਇੱਕ ਕਾਰ ਜੋ ਕਿ ਜਾ ਰਹੀ ਤੇਜ਼ ਰਫ਼ਤਾਰ, ਉਸ ਨੂੰ ਅੱਗ ਲੱਗ ਜਾਂਦੀ ਹੈ। ਅੱਗ ਲੱਗਣ ਤੋਂ ਬਾਅਦ ਉੱਥੇ ਜਿਹੜੇ ਰਾਹਗੀਰ ਹੁੰਦੇ ਨੇ ਕਾਰਾਂ ਵਾਲੇ ਆਲੇ ਦੁਆਲੇ, ਉਹ ਫਟਾਫਟ ਆਪਣੀਆਂ ਕਾਰਾਂ ਖੜਾ ਕੇ ਤੁਰੰਤ ਇਸ ਦੀ ਜਾਣਕਾਰੀ ਫਾਇਰ ਬ੍ਰਿਗੇਡ ਨੂੰ ਫੋਨ ਕਰਕੇ ਦੇ ਦਿੰਦੇ ਹੈ ਅਤੇ ਫਾਇਰ ਬ੍ਰਿਗੇਡ ਦੇ ਆਉਣ ਤੋਂ ਪਹਿਲਾਂ ਹੀ ਰਾਹਗੀਰਾਂ ਦੇ ਵੱਲੋਂ ਉਸ ਵਿਅਕਤੀ ਨੂੰ ਬਾਹਰ ਕੱਢ ਲਿੱਤਾ ਜਾਂਦਾ ਹੈ ਕਾਰ ਦੇ ਵਿੱਚੋਂ ਅਤੇ ਜਦੋਂ ਉਹਨੂੰ ਕੱਢਿਆ ਜਾਂਦਾ, ਉਸ ਤੋਂ ਕੁਝ ਮਿੰਟਾਂ ਬਾਅਦ ਹੀ ਕਾਰ ਦੇ ਵਿੱਚ ਹੁੰਦਾ ਹੈ ਵੱਡਾ ਬਲਾਸਟ। ਤਾਂ ਤੁਹਾਨੂੰ ਦੱਸ ਦਈਏ ਕਿ ਬਲਾਸਟ ਹੋਣ ਤੋਂ ਪਹਿਲਾਂ ਉਸ ਵਿਅਕਤੀ ਨਾ ਕੱਢਿਆ ਜਾਂਦਾ ਤਾਂ ਉਸਦੀ ਜਾਨ ਵੀ ਜਾ ਸਕਦੀ ਸੀ। ਪਰ ਉੱਥੇ ਹੈਰਾਨੀ ਦੀ ਗੱਲ ਇਹ ਦੇਖਣ ਵਿੱਚ ਆਈ ਕਿ ਜਿਹੜਾ ਉਹ ਟੀ ਪੁਆਇੰਟ ਹੈ, ਜਿਹੜਾ ਕਿ ਏਅਰਪੋਰਟ ਰੋਡ ਵੱਲ ਨੂੰ ਜਾਂਦਾ ਹੈ, ਉੱਥੇ ਖੜੇ ਸਨ ਟ੍ਰੈਫਿਕ ਇੰਚਾਰਜ ਸਤਨਾਮ ਸਿੰਘ। ਉਹਨਾਂ ਨੇ ਅੱਗੇ ਨਹੀਂ ਦੇਖਿਆ, ਪਿੱਛੇ ਨਹੀਂ ਦੇਖਿਆ, ਜਿਹੜੇ ਰਾਹਗੀਰਾਂ ਨੇ ਕੀਤੀ ਉਹਦੀ ਮਦਦ ਉਸ ਕਾਰ ਚਾਲਕ ਦੀ, ਤਾਂ ਉਸਦੇ ਹੀ ਚਲਾਨ ਕੱਟ ਦਿੱਤੇ ਉਹਨਾਂ ਦੀ ਗੱਡੀਆਂ ਦੇ। ਤਾਂ ਉਹ ਲੋਕ ਬਾਅਦ ਵਿੱਚ ਬੜਾ ਯਾਨੀ ਕਿ ਦੁਖੀ ਪਾਏ ਗਏ, ਕਿਉਂਕਿ ਇੱਕ ਪਾਸੇ ਤਾਂ ਭਗਵੰਤ ਮਾਨ ਸਰਕਾਰ ਇਹ ਕਹਿੰਦੀ ਹੈ ਕਿ ਲੋਕਾਂ ਦੀ ਮਦਦ ਕਰੋ, ਅਸੀਂ ਸਨਮਾਨਿਤ ਕਰਾਂਗੇ ਜਿਹੜੇ ਕਿ ਆਮ ਲੋਕ ਸੜਕ ਦੁਰਘਟਨਾਵਾਂ ਦੇ ਵਿੱਚ ਜ਼ਖਮੀ ਲੋਕਾਂ ਦੀ ਮਦਦ ਕਰਨਗੇ। ਤਾਂ ਚੰਗਾ ਦੋਸਤੋ, ਇਹ ਸਨਮਾਨਿਤ ਕੀਤਾ ਗਿਆ। ਇਸ ਤੋਂ ਬਾਅਦ ਸਨਮਾਨਿਤ ਕੀ ਕਰਨਗੇ, ਕਿਉਂਕਿ ਟ੍ਰੈਫਿਕ ਇੰਚਾਰਜ ਸਾਹਿਬ ਨੇ ਖੁਦ ਹੀ ਸਨਮਾਨ ਕਰ ਦਿੱਤਾ ਜਿਨ੍ਹਾਂ ਨੇ ਮਦਦ ਕੀਤੀ, ਜਿਹੜੇ ਕਿ ਫਰਿਸ਼ਤਾ ਬਣ ਕੇ, ਰੱਬ ਦਾ ਰੂਪ ਬਣ ਕੇ ਆਏ, ਉਸ ਵਿਅਕਤੀ ਜਾਨ ਬਚਾਈ, ਉਹਨਾਂ ਦੀਆਂ ਗੱਡੀਆਂ ਦੇ ਹੀ ਚਲਾਨ ਕਰ ਦਿੱਤੇ ਗਏ, ਜੋ ਕਿ ਬਹੁਤ ਹੀ ਮੰਦਭਾਗੀ ਖਬਰ ਹੈ ਇਹ। ਤੇ ਤੁਹਾਨੂੰ ਦੱਸ ਦਈਏ ਕਿ ਇਸ ਤੋਂ ਇਲਾਵਾ ਇੱਕ ਸਾਡੇ ਕੋਲ ਹੋਰ ਅਪਡੇਟ ਹੈ ਚੰਡੀਗੜ੍ਹ ਰੋਡ ਦੀ। ਚੰਡੀਗੜ੍ਹ ਜ਼ੀਰਕਪੁਰ ਰੋਡ ਤੇ ਇੱਕ ਮੋਟਰਸਾਈਕਲ ਜੋ ਕਿ ਸੜਕ ਦੇ ਵਿੱਚ ਹੀ ਧੱਸ ਗਿਆ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਪੰਜਾਬ ਦੇ ਵਿੱਚ ਸਾਰੇ ਜ਼ਿਲ੍ਹਿਆਂ ਵਿੱਚ ਬਰਸਾਤਾਂ ਚੱਲ ਰਹੀਆਂ ਨੇ, ਸਾਰੇ ਸ਼ਹਿਰਾਂ ਵਿੱਚ ਮੀਂਹ ਪੈ ਰਿਹਾ ਹੈ ਅਤੇ ਪ੍ਰਸ਼ਾਸਨ ਦਾ ਕੋਈ ਧਿਆਨ ਨਹੀਂ ਹੈ। ਪ੍ਰਸ਼ਾਸਨ ਦੀਆਂ ਲਾਪਰਵਾਹੀਆਂ ਸਾਹਮਣੇ ਆ ਰਹੀਆਂ, ਜਿਸ ਕਰਕੇ ਚੰਡੀਗੜ੍ਹ ਜ਼ੀਰਕਪੁਰ ਰੋਡ ਤੇ ਇਹ ਹਾਦਸਾ ਵਾਪਰਿਆ। ਉੱਥੇ ਪਾਣੀ ਖੜਾ ਹੋਇਆ ਸੀ, ਸੜਕ ਥੱਲੇ ਬਹਿ ਗਈ, ਜਿਸ ਦੇ ਕਰਕੇ ਮੋਟਰਸਾਈਕਲ ਥੱਲੇ ਹੀ ਡੁੱਬ ਗਿਆ। ਹਾਲਾਂਕਿ ਉੱਥੇ ਜਿਹੜਾ ਮੋਟਰਸਾਈਕਲ ਸਵਾਰ ਸੀ ਉਹਦੀ ਜਾਨ ਤਾਂ ਬਚ ਗਈ, ਪਰ ਇੱਕ ਵੱਡਾ ਹਾਦਸਾ ਹੋਣ ਤੋਂ ਬਚਾਓ ਤਾਂ ਰਹਿ ਗਿਆ। ਪਰ ਜੇਕਰ ਦੇਖਿਆ ਜਾਵੇ ਤਾਂ ਪ੍ਰਸ਼ਾਸਨ ਦੀ ਨਲਾਇਕੀ ਸਾਹਮਣੇ ਆਈ ਹੈ ਸਾਫ਼ ਤੌਰ ਤੇ ਅਤੇ ਹੁਣ ਮੰਗ ਕੀਤੀ ਜਾ ਰਹੀ ਹੈ ਕਿ ਉੱਥੇ ਜਲਦੀ ਜਲਦੀ ਨਗਰ ਨਿਗਮ ਦੇ ਉੱਪਰ ਕਾਰਵਾਈ ਕੀਤੀ ਜਾਵੇ ਪ੍ਰਸ਼ਾਸਨ ਦੇ ਵੱਲੋਂ, ਕਿਉਂਕਿ ਭਗਵੰਤ ਮਾਨ ਸਰਕਾਰ ਤਾਂ ਕਹਿ ਰਹੀ ਹੈ ਕਿ ਅਸੀਂ ਸਾਰੇ ਕੰਮ ਕਰ ਰਹੇ ਹਾਂ, ਸੜਕਾਂ ਤਿਆਰ ਕਰਵਾ ਰਹੇ ਹਾਂ। ਜੇਕਰ ਸੜਕਾਂ ਤਿਆਰ ਹੋ ਰਹੀਆਂ ਤਾਂ ਫਿਰ ਇਹ ਕੀ ਨਤੀਜੇ ਨਿਕਲ ਰਹੇ ਚੰਡੀਗੜ੍ਹ ਰੋਡ ਦੇ? ਬਾਕੀ ਸ਼ਹਿਰ ਤਾਂ ਬਹੁਤ ਦੂਰ ਪੈਂਦਾ ਮਾਨ ਸਾਹਿਬ। ਔਰ ਹੁਣ ਅਸੀਂ ਆਉਂਦੇ ਹਾਂ ਮੇਨ ਮੁੱਦੇ ਵੱਲ, ਜੋ ਕਿ ਏਅਰਪੋਰਟ ਰੋਡ ਮੋਹਾਲੀ ਤੇ ਹੋਇਆ, ਜਿੱਥੇ ਕਿ ਸਤਨਾਮ ਸਿੰਘ ਨੇ ਬਹੁਤ ਵਧੀਆ ਤੋਹਫਾ ਦੇ ਦਿੱਤਾ ਹੈ ਰਾਹਗੀਰਾਂ ਨੂੰ ਜਿਨ੍ਹਾਂ ਨੇ ਮਦਦ ਕੀਤੀ ਕਾਰ ਚਾਲਕ ਦੀ। ਤਾਂ ਜਦੋਂ ਮਦਦ ਕੀਤੀ ਗਈ ਤਾਂ ਉਲਟਾ ਉਹਨਾਂ ਦੇ ਹੀ ਕੱਟ ਦਿੱਤੇ ਚਲਾਨ। ਉਹ ਲੋਕਾਂ ਨੇ ਹੁਣ ਐਸਐਸਪੀ ਮੋਹਾਲੀ ਤੋਂ ਮੰਗ ਕਰ ਦਿੱਤੀ ਹੈ ਕਿ ਜਿਹੜਾ ਸਤਨਾਮ ਸਿੰਘ ਹੈ ਏਐਸਆਈ ਟ੍ਰੈਫਿਕ ਦਾ, ਉਹਦੇ ਉੱਪਰ ਕਾਰਵਾਈ ਕੀਤੀ ਜਾਵੇ। ਇੰਨਾ ਹੀ ਨਹੀਂ, ਜਦੋਂ ਇਸ ਖਬਰ ਦਾ ਪਤਾ ਲੱਗਿਆ ਕਿਸਾਨ ਯੂਨੀਅਨ ਦੇ ਆਗੂਆਂ ਨੂੰ, ਤਾਂ ਉੱਥੇ ਕਿਸਾਨ ਯੂਨੀਅਨ ਦੇ ਆਗੂ ਵੀ ਪਹੁੰਚ ਗਏ। ਉਹਨਾਂ ਨੇ ਵੀ ਚੇਤਾਵਨੀ ਦਿੱਤੀ ਹੈ ਕਿ ਜੇਕਰ ਸਤਨਾਮ ਸਿੰਘ ਦੇ ਉੱਪਰ ਕੋਈ ਸਖਤੀ ਨਾਲ ਕਾਰਵਾਈ ਨਾ ਕੀਤੀ ਗਈ ਤਾਂ ਤੁਰੰਤ ਹੀ ਉਹਨਾਂ ਦੇ ਵੱਲੋਂ ਐਸਐਸਪੀ ਮੋਹਾਲੀ ਦੇ ਬਾਹਰ ਧਰਨਾ ਦਿੱਤਾ ਜਾਵੇਗਾ ਵੱਡੇ ਪੱਧਰ ਤੇ, ਕਿਉਂਕਿ ਜਿਹੜੇ ਲੋਕਾਂ ਨੇ ਮਦਦ ਕੀਤੀ ਹੈ ਉਹਨਾਂ ਦਾ ਕੀ ਕਸੂਰ ਸੀ? ਉਹਨਾਂ ਦੀ ਗੱਡੀਆਂ ਦੇ ਚਲਾਨ ਕੱਟ ਦਿੱਤੇ ਗਏ ਸਿਰਫ ਇੰਨਾ ਕਹਿ ਕੇ ਕਿ ਤੁਸੀਂ ਤਾਂ ਮਜ਼ਾਕ ਬਣਾ ਰਹੇ ਹੋ ਇੱਕ ਐਕਸੀਡੈਂਟ ਦਾ, ਤੁਸੀਂ ਆਪਣੇ ਬੱਚਿਆਂ ਨਾਲ ਸੈਲਫੀਆਂ ਲੈ ਰਹੇ ਹੋ, ਜਦਕਿ ਉਹ ਬੰਦੇ ਉਸ ਘਟਨਾ ਦੀ ਵੀਡੀਓ ਬਣਾ ਰਹੇ ਸੀ, ਕਿਵੇਂ ਗੱਡੀ ਨੂੰ ਅੱਗ ਲੱਗੀ, ਕਿਵੇਂ ਅੱਗ ਬੁਝਾਈ ਗਈ, ਉਹ ਉਸ ਦੀ ਵੀਡੀਓ ਬਣਾ ਰਹੇ ਸੀ। ਪਰ ਓਮਕਾਰ ਸਿੰਘ, ਮਾਫੀ ਚਾਹੁੰਦਾ, ਸਤਨਾਮ ਸਿੰਘ ਜਿਹੜੇ ਐਸਆਈ ਸੀ ਟ੍ਰੈਫਿਕ ਦੇ, ਉਹਨਾਂ ਦੇ ਵੱਲੋਂ ਤਾਂ ਇਹ ਕਹਿ ਦਿੱਤਾ ਗਿਆ ਕਿ ਇਹ ਲੋਕ ਤਾਂ ਹਾਸਾ ਮਖੌਲ ਕਰ ਰਹੇ ਨੇ, ਜਦਕਿ ਉਹ ਲੋਕਾਂ ਨੇ ਉਸ ਵਿਅਕਤੀ ਦੀ ਜਾਨ ਬਚਾਈ। ਜੇਕਰ ਉਹ ਕੁਝ ਮਿੰਟ ਪਹਿਲਾਂ ਉਸ ਵਿਅਕਤੀ ਨੂੰ ਕਾਰ ਚੋਂ ਨਾ ਕੱਢਦੇ ਤਾਂ ਬਲਾਸਟ ਹੋਣ ਉਸ ਤੋਂ ਬਾਅਦ ਹੀ ਦੋ ਮਿੰਟ ਬਾਅਦ ਹੋਇਆ ਤਾਂ ਉਹ ਵਿਅਕਤੀ ਜਾਨ ਜਾ ਸਕਦੀ ਸੀ। ਹਾਲਾਂਕਿ ਉਸ ਵਿਅਕਤੀ ਨੇ ਰਾਹਗੀਰਾਂ ਦਾ ਬਹੁਤ ਧੰਨਵਾਦ ਵੀ ਕੀਤਾ ਹੈ ਕਿ ਇਹਨਾਂ ਨੇ ਮੇਰੀ ਜਾਨ ਬਚਾਈ ਹੈ, ਪਰ ਉਸਨੇ ਵੀ ਨਿਰਾਸ਼ਾ ਦਿਖਾਈ ਹੈ, ਖਾਸ ਕਰ ਟ੍ਰੈਫਿਕ ਇੰਚਾਰਜ ਸਾਹਿਬ ਦੇ ਖਿਲਾਫ। ਉਹਨੇ ਕਿਹਾ ਕਿ ਇਹਨਾਂ ਦੇ ਚਲਾਨ ਆਖਿਰ ਤੁਸੀਂ ਕਿਉਂ ਕੱਟੇ, ਕਿਉਂਕਿ ਇਹਨਾਂ ਨੇ ਤਾਂ ਜਾਣਕਾਰੀ ਦਿੱਤੀ ਸੀ ਫਾਇਰ ਬ੍ਰਿਗੇਡ ਨੂੰ ਵੀ ਮੇਰੀ ਗੱਡੀ ਨੂੰ ਅੱਗ ਲੱਗ ਗਈ। ਹਾਲਾਂਕਿ ਉਸ ਵਿਅਕਤੀ ਜਿਹੜੀ ਗੱਡੀ ਹੈ ਉਹ ਪੂਰੀ ਤਰ੍ਹਾਂ ਨੁਕਸਾਨੀ ਜਾ ਚੁੱਕੀ ਹੈ, ਪਰ ਗਨੀਮਤ ਇਹ ਰਹੀ ਹੈ ਕਿ ਉਸ ਵਿਅਕਤੀ ਜਾਨ ਬਚ ਗਈ ਹੈ ਰਾਹਗੀਰਾਂ ਦੀ ਮਦਦ ਦੇ ਨਾਲ। ਤੇ ਦੋਸਤੋ, ਅਸੀਂ ਇੱਕ ਸੁਨੇਹਾ ਦੇਣਾ ਚਾਹੁੰਦੇ ਹਾਂ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਤੇ ਪੁਲਿਸ ਅਧਿਕਾਰੀ ਨੂੰ ਜਿਹੜੇ ਅਜਿਹੀਆਂ ਕਾਰਵਾਈਆਂ ਕਰਦੇ ਨੇ, ਕਿਉਂਕਿ ਸਾਡੇ ਪੰਜਾਬ ਦੇ ਸੀਐਮ ਭਗਵੰਤ ਮਾਨ ਸਾਹਿਬ ਤਾਂ ਇਹ ਗੱਲ ਕਹਿੰਦੇ ਨੇ ਕਿ ਤੁਸੀਂ ਰਾਹ ਜਾਂਦੇ ਜੇ ਕੋਈ ਐਕਸੀਡੈਂਟ ਦਿਖਦਾ ਹੈ, ਕੋਈ ਵਾਰਦਾਤ ਹੁੰਦੀ ਹੈ, ਤਾਂ ਆਮ ਲੋਕਾਂ ਨੂੰ ਰੋਜ਼ਾਨਾ ਅਪੀਲ ਕੀਤੀ ਜਾਂਦੀ ਹੈ ਕਿ ਤੁਸੀਂ ਮਦਦ ਕਰੋ, ਅਸੀਂ ਤੁਹਾਨੂੰ ਸਨਮਾਨਿਤ ਕਰਾਂਗੇ, ਕੋਈ ਤੁਹਾਡੇ ਤੇ ਪਰਚਾ ਨਹੀਂ ਪਏਗਾ। ਪਰ ਆਹ ਤਾਂ ਨਵਾਂ ਹੀ ਡਰਾਮਾ ਦੇਖਣ ਨੂੰ ਮਿਲ ਗਿਆ, ਨਵੇਂ ਹੀ ਸਨਮਾਨਿਤ ਹੋਏ ਨੇ। ਕਿਆ ਸਨਮਾਨਿਤ ਕੀਤਾ ਗਿਆ, ਵਾਹ ਜੀ ਵਾਹ। ਜੇਕਰ ਅਜਿਹੇ ਸਨਮਾਨਿਤ ਕਰੋਗੇ ਤਾਂ ਫਿਰ ਤਾਂ ਕੋਈ ਲੋਕ ਅੱਗੇ ਨਹੀਂ ਆਏਗਾ। ਸੋ ਦੋਸਤੋ, ਇਸ ਪੂਰੇ ਵਿਸ਼ੇ ਤੇ ਗੱਲਬਾਤ ਕਰਨੀ ਸਾਡੇ ਨਾਲ ਜੁੜੇ ਨੇ ਮਾਨਸਾ ਤੋਂ ਡਾਕਟਰ ਰਜਿੰਦਰ ਸਿੰਘ ਜੀ, ਸਾਡੇ ਸਹਿਯੋਗੀ, ਉਹਨਾਂ ਕਰਦੇ ਆ ਗੱਲਬਾਤ। ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਰ ਸਵੇਰ ਦੇ ਲਾਈਵ ਪ੍ਰੋਗਰਾਮ।
ਧੰਨਵਾਦ ਜੀ, ਧੰਨਵਾਦ।
ਡਾਕਟਰ ਸਾਹਿਬ, ਮੁੱਦਾ ਪਤਾ ਕਿ ਮੈਂ ਦੁਹਰਾਵਾਂ ਜੀ?
ਦੁਹਰਾ ਦਿਓ ਜੀ।
ਡਾਕਟਰ ਸਾਹਿਬ, ਚੰਡੀਗੜ੍ਹ ਮੋਹਾਲੀ ਏਅਰਪੋਰਟ ਰੋਡ ਹੈ ਜੀ, ਉੱਥੇ ਲਿੰਕ ਰੋਡ ਤੇ ਲਾਈਟਾਂ ਤੇ ਨਾ ਕੱਲ ਇੱਕ ਕਾਰ ਨੂੰ ਅਚਾਨਕ ਅੱਗ ਲੱਗ ਗਈ।
ਹਾਂਜੀ, ਮਾੜੀ ਗੱਲ ਹੈ।
ਅੱਗ ਲੱਗਣ ਦੇ ਨਾਲ ਜਿਹੜੇ ਰਾਹਗੀਰ ਸੀਗੇ ਉਹਨਾਂ ਨੇ ਆਪਣੀਆਂ ਗੱਡੀਆਂ ਰੋਕ ਕੇ ਫਟਾਫਟ ਉਸ ਵਿਅਕਤੀ ਨੂੰ ਕੱਢ ਲਿਆ। ਜਦੋਂ ਵਿਅਕਤੀ ਨੂੰ ਬਾਹਰ ਕੱਢਿਆ ਗਿਆ ਤਾਂ ਦੋ ਮਿੰਟਾਂ ਬਾਅਦ ਹੀ ਕਾਰ ਦੇ ਵਿੱਚ ਬਲਾਸਟ ਹੋ ਗਿਆ। ਗਨੀਮਤ ਰਹੀ ਕਿ ਉਹ ਵਿਅਕਤੀ ਦੀ ਜਾਨ ਬਚਾਈ ਗਈ, ਪਰ ਉੱਥੇ ਇੱਕ ਜਿਹੜੇ ਟ੍ਰੈਫਿਕ ਦੇ ਇੰਚਾਰਜ ਸਾਹਿਬ ਖੜੇ ਸੀ ਉਹਨਾਂ ਨੇ ਪੰਜ ਚਾਰ ਗੱਡੀਆਂ ਦਾ ਚਲਾਨ ਕੱਟਤਾ, ਜਿਨ੍ਹਾਂ ਨੇ ਫਾਇਰ ਬ੍ਰਿਗੇਡ ਨੂੰ ਸੂਚਨਾ ਦਿੱਤੀ ਸੀ, ਜਿਨ੍ਹਾਂ ਨੇ ਉਸ ਵਿਅਕਤੀ ਨੂੰ ਬਚਾਇਆ। ਤਾਂ ਜਿਸ ਤੋਂ ਬਾਅਦ ਉੱਥੇ ਕਿਸਾਨ ਆਗੂ ਵੀ ਇਕੱਠੇ ਹੋ ਗਏ ਤੇ ਜਿਹੜਾ ਕਾਰ ਵਾਲਾ ਬੰਦਾ ਬਚਾਇਆ ਗਿਆ ਉਹਨਾਂ ਨੇ ਹੁਣ ਸਿੱਧਾ ਧਮਕੀ ਦਿੱਤੀ ਹੈ ਐਸਐਸਪੀ ਮੋਹਾਲੀ ਨੂੰ ਕਿ ਅਸੀਂ ਤੁਹਾਡੇ ਬਾਹਰ ਧਰਨਾ ਲਾਵਾਂਗੇ, ਕਿਉਂਕਿ ਜਿਹੜੇ ਆਮ ਲੋਕਾਂ ਨੇ ਉਸ ਵਿਅਕਤੀ ਜਾਨ ਬਚਾਈ ਹੈ, ਤੁਹਾਨੂੰ ਤਾਂ ਸੂਚਨਾ ਦਿੱਤੀ ਗਈ ਹੈ ਫਾਇਰ ਬ੍ਰਿਗੇਡ ਨੂੰ, ਤੁਸੀਂ ਉਹਨਾਂ ਤੇ ਪਰਚਾ ਪਾਤਾ। ਵੀ ਇੱਕ ਵਾਰ ਤਾਂ ਭਗਵੰਤ ਮਾਨ ਜੀ ਇਹ ਕਹਿੰਦੇ ਨੇ ਵੀ ਜੇਕਰ ਕੋਈ ਐਕਸੀਡੈਂਟ ਹੁੰਦਾ ਹੈ ਰਾਹਗੀਰਾਂ ਦੀ ਮਦਦ ਕਰੋ, ਅਸੀਂ ਤੁਹਾਨੂੰ ਸਨਮਾਨਿਤ ਕਰਾਂਗੇ। ਡਾਕਟਰ ਸਾਹਿਬ, ਇਹ ਕਿਹੋ ਜਿਹਾ ਸਨਮਾਨਿਤ ਕੀਤਾ ਗਿਆ, ਹੈਰਾਨਗੀ ਹੈ ਕਿ ਜਿਹੜੇ ਲੋਕਾਂ ਨੇ ਮਦਦ ਕੀਤੀ ਉਹਨਾਂ ਤੇ ਹੀ ਇੰਸਪੈਕਟਰ ਸਾਹਿਬ ਨੇ ਪਰਚਾ ਪਾਤਾ ਟ੍ਰੈਫਿਕ ਵਾਲਿਆਂ ਨੇ।
ਦੇਖੋ ਜੀ, ਗਲਤ ਕੀਤਾ ਮਤਲਬ ਇਹਦੀ ਕਰੜੇ ਸ਼ਬਦਾਂ ਦੇ ਵਿੱਚ ਨਿੰਦਾ ਹੋਣੀ ਚਾਹੀਦੀ ਹੈ ਤੇ ਨਾ ਹੀ ਇਸ ਗੱਲ ਨੂੰ ਮਾਨ ਸਾਹਿਬ ਬਰਦਾਸ਼ਤ ਕਰਨਗੇ, ਕਿਉਂਕਿ ਜਦੋਂ ਮਾਨ ਸਾਹਿਬ ਕੋਲ ਅਸਲੀ ਹਕੀਕਤ ਇਸ ਗੱਲ ਦੀ ਪਹੁੰਚ ਗਈ ਤਾਂ ਮਤਲਬ ਜਿਹੜਾ ਵੀ ਚਾਹੇ ਇਹ ਤਾਂ ਇੱਕ ਛੋਟੇ ਲੈਵਲ ਦਾ ਚਾਹੇ ਵੱਡੇ ਲੈਵਲ ਤੋਂ ਆਈ ਪੀ ਐਸ ਅਫਸਰ ਵੀ ਕੋਈ ਮਤਲਬ ਇਸ ਤਰ੍ਹਾਂ ਲੋਕਾਂ ਦੇ ਨਾਲ ਧੱਕਾ ਕਰਦਾ ਹੋਵੇ ਤਾਂ ਉਹਨੂੰ ਮਾਨ ਸਾਹਿਬ ਦੀ ਸਰਕਾਰ ਦੇ ਵਿੱਚ ਘੱਟ ਤੋਂ ਘੱਟ ਬਖਸ਼ਿਆ ਨਹੀਂ ਜਾਊਗਾ ਤੇ ਉਹਦੇ ਤੇ ਬਣਦੀ ਜੋ ਯੋਗ ਕਾਰਵਾਈ ਹੈ ਉਹ ਕੀਤੀ ਜਾਊ।
ਜੀ।
ਲੋਕਾਂ ਨੂੰ ਇਹ ਵਿਸ਼ਵਾਸ ਦਿਵਾਉਣਾ ਤੇ ਲੋਕਾਂ ਨੂੰ ਮਤਲਬ ਸਹੀ ਤਰੀਕੇ ਨਾਲ ਠਰਮੇ ਨਾਲ ਬਿਨਾਂ ਹੋਰ ਲੋਕਾਂ ਨੂੰ ਪਰੇਸ਼ਾਨ ਕੀਤੇ ਮਾਨ ਸਾਹਿਬ ਦੇ ਧਿਆਨ ਦੇ ਵਿੱਚ ਗੱਲ ਲਿਆਉਣੀ ਚਾਹੀਦੀ ਹੈ, ਤਾਂ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਮਤਲਬ ਜਲਦੀ ਤੁਹਾਨੂੰ ਇੱਕ ਅੱਧੇ ਦਿਨ ਦੇ ਵਿੱਚ ਹੀ ਇਸ ਚੀਜ਼ ਦਾ ਜਿਹੜਾ ਰਿਜ਼ਲਟ ਹੈ ਉਹ ਸਾਹਮਣੇ ਆ ਜਾਏਗਾ।
ਕਿਉਂਕਿ ਡਾਕਟਰ ਸਾਹਿਬ ਦੇਖੋ, ਮੈਂ ਅੰਤ ਵਿੱਚ ਆਨਾ, ਕਾਰਵਾਈ ਹੋਣੀ ਚਾਹੀਦੀ ਹੈ, ਅਸੀਂ ਤਾਂ ਇਹ ਮੰਗ ਕਰਦੇ ਹਾਂ। ਸਾਡੀ ਉਹ ਅਫਸਰ ਨਾਲ ਕੋਈ ਲਾਗ ਡਾਟ ਨਹੀਂ ਹੈ ਸਾਡੇ ਚੈਨਲ ਦੀ, ਪਰ ਹਾਂ ਅਸੀਂ ਭਗਵੰਤ ਮਾਨ ਸਾਹਿਬ ਦੀ ਗੱਲ ਤੇ ਆਉਂਦੇ ਹਾਂ। ਦੇਖੋ ਤੁਸੀਂ ਆਮ ਨਾਗਰਿਕ ਹੋ, ਮੈਂ ਵੀ, ਆਪਾਂ ਵੀ ਰਾਹ ਜਾਂਦੇ ਐਕਸੀਡੈਂਟ ਦੇਖਦੇ ਹਾਂ, ਆਪਾਂ ਨਹੀਂ, ਮੈਂ ਵੀ ਨਹੀਂ ਖੜਦਾ, ਅਸੀਂ ਡਰਦੇ ਹਾਂ ਕਿ ਪੁਲਿਸ ਸਾਡੇ ਤੇ ਪਰਚਾ ਨਾ ਪਾ ਦੇ, ਪਰ ਜੇਕਰ ਕਾਰਵਾਈ ਨਾ ਹੋਈ ਤਾਂ ਅੱਗੇ ਤੋਂ ਫਿਰ ਕੋਈ ਆਮ ਬੰਦੇ ਦੀ ਮਦਦ ਨਹੀਂ ਕਰੇਗਾ, ਮੰਨਦੇ ਹੋ ਨਾ?
ਹਾਂਜੀ, ਦੇਖੋ ਮੈਂ ਤੁਹਾਨੂੰ ਆਪਦੀ ਗੱਲ ਦੱਸਦਾ, ਮੇਰਾ ਮੈਂ ਰੀੜ੍ਹ ਦੀ ਹੱਡੀ ਦਾ ਆਪਰੇਸ਼ਨ ਕਰਾਉਣਾ ਸੀ, ਮੈਂ ਗੱਡੀ ਦੇ ਵਿੱਚ ਸੀ, ਮਤਲਬ ਮੈਨੂੰ ਮੇਰੀ ਗੱਡੀ ਸਾਡਾ ਟ੍ਰੈਫਿਕ ਇੰਚਾਰਜ ਬੰਦਾ ਹੈਗਾ, ਇੰਨਾ ਮਤਲਬ ਹੰਕਾਰ ਉਹਦੇ ਵਿੱਚ ਬੋਲ ਰਿਹਾ, ਮੇਰੀ ਡੇਢ ਕਿਲੋਮੀਟਰ ਗੱਡੀ ਬੈਕ ਲਾ ਕੇ ਮੈਨੂੰ ਕਹਿੰਦਾ ਵੀ ਮੈਂ ਤੈਨੂੰ, ਸਾਨੂੰ ਕਹਿੰਦਾ ਅਸੀਂ ਤੈਨੂੰ ਸਬਕ ਸਿਖਾਉਣਾ, ਅਸੀਂ ਤੈਨੂੰ ਸਬਕ ਸਿਖਾਉਣਾ।
ਜੀ
ਸਾਡੇ ਮਤਲਬ ਜਿਹੜਾ ਦੂਜੇ ਪਾਸਿਓਂ ਟਰੱਕ ਆ ਰਿਹਾ ਸੀ, ਸਾਨੂੰ ਸਾਈਡ ਨਾ ਲਾਉਣ ਦਿੱਤੀ, ਨਾ ਸਾਈਡ ਤੇ ਮਤਲਬ ਉਹ ਟਰੱਕ ਵਾਲੇ ਨੂੰ ਕਿਹਾ ਵੀ ਇਹਨਾਂ ਲੰਘ ਜਾਣ ਦੇ, ਮਤਲਬ ਇਸ ਤਰ੍ਹਾਂ ਦਾ ਇੰਨਾ ਹੰਕਾਰ ਬੋਲਦਾ ਸੀ। ਪਰ ਪਤਾ ਨਹੀਂ ਕੀ ਗੱਲ ਹੈ ਵੀ ਮਾਨ ਸਾਹਿਬ ਦੇ ਧਿਆਨ ਦੇ ਵਿੱਚ ਇਹ ਗੱਲਾਂ ਨਹੀਂ ਆਉਂਦੀਆਂ ਜਾਂ ਕੋਈ ਧਿਆਨ ਦੇ ਵਿੱਚ ਪੱਤਰਕਾਰ ਨਹੀਂ ਲਿਆਉਂਦਾ। ਜਿਹੜੇ ਇਸ ਤਰ੍ਹਾਂ ਦੇ ਹੰਕਾਰੀ ਅਫਸਰ ਨੇ ਉਹਨਾਂ ਦਾ ਹੰਕਾਰ ਤੋੜਨਾ ਚਾਹੀਦਾ ਤੇ ਲੋਕਾਂ ਨੂੰ ਇਨਸਾਫ ਮਿਲਣਾ ਚਾਹੀਦਾ, ਕਿਉਂਕਿ ਲੋਕ ਸੇਵਾ ਵਾਸਤੇ ਇਹ ਜਿਹੜੀ ਹੁੰਦੀ ਹੈ ਡਿਊਟੀ ਹੈ, ਉਹ ਲੋਕਾਂ ਦੇ ਸੇਵਕ ਹੁੰਦੇ ਨੇ, ਲੋਕਾਂ ਦੇ ਮਾਲਕ ਨਹੀਂ ਹੁੰਦੇ। ਜਿਹੜਾ ਰੋਲ ਕਰਦੇ ਨੇ ਇਹ ਲੋਕਾਂ ਦੇ ਵਿੱਚ ਤੇ ਮਾਲਕਪਣੇ ਦਾ ਮਤਲਬ ਸਰਮਾਏਦਾਰੀ ਨਿਜ਼ਾਮ ਉਹ ਇਹ ਝਮਕਦਾ ਇਹਨਾਂ ਦੇ ਵਿੱਚੋਂ ਜਿਹੜਾ ਮਤਲਬ ਨਹੀਂ ਝਮਕਣਾ ਚਾਹੀਦਾ। ਮੈਂ ਵੀ ਅਪੀਲ ਕਰਦਾ, ਬੇਨਤੀ ਵੀ ਕਰਦਾ, ਜੋ ਵੀ ਦੋਸ਼ੀ ਹੋਇਆ ਉਹਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਜੀ
ਟ੍ਰੈਫਿਕ ਵਾਲਿਆਂ ਦੀ ਬਕਾਇਦਾ ਕਲਾਸ ਲੱਗਣੀ ਚਾਹੀਦੀ ਹੈ, ਕਿਉਂਕਿ ਮਤਲਬ ਲੋਕ ਬਹੁਤ ਦੁਖੀ ਨੇ, ਗੱਡੀਆਂ ਦੇ ਵਿੱਚ ਹੁੰਦੇ ਨੇ, ਮਰੀਜ਼ ਹੁੰਦੇ ਨੇ, ਪੇਸ਼ੈਂਟ ਹੁੰਦੇ ਨੇ, ਇਹ ਕੱਲੀ ਸੀਟੀ ਮਾਰ ਕੇ ਮਤਲਬ ਅਗਲੇ ਦਾ ਘੰਟਾ ਅੱਧਾ ਘੰਟਾ ਜਿਹੜਾ ਖਰਾਬ ਕਰਾ ਦਿੰਦੇ ਨੇ, ਉਲਟਾ ਚਲਾਨ ਦੀਆਂ ਧਮਕੀਆਂ ਦਿੰਦੇ ਤੇ ਚਲਾਨ ਕਰ ਵੀ ਦਿੰਦੇ ਨੇ।
ਜੀ
ਮਤਲਬ ਇਹ ਬਹੁਤ ਨਿੰਦਣਯੋਗ ਕਾਰਵਾਈ ਹੈ, ਇਹ ਨਹੀਂ ਹੋਣੀ ਚਾਹੀਦੀ। ਸਰਕਾਰ ਨੂੰ ਇਸ ਪਾਸੇ ਵਿਸ਼ੇਸ਼ ਧਿਆਨ ਦੇਣ ਦੀ ਲੋੜ ਹੈ।
ਚਲੋ ਰਜਿੰਦਰ ਸਿੰਘ, ਤੁਸੀਂ ਆਪਣੇ ਸਾਡੇ ਲਾਈਵ ਦੇ ਸਾਨੂੰ ਆਪਣਾ ਕੀਮਤੀ ਸਮੇਂ ਦਿੱਤਾ, ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ ਸਰ।
ਧੰਨਵਾਦ।
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸੀ ਰਜਿੰਦਰ ਸਿੰਘ ਜੀ ਮਾਨਸਾ ਤੋਂ, ਤੇ ਜਿਹੜਾ ਸਾਡਾ ਅੱਜ ਦਾ ਜਿਹੜਾ ਮੁੱਦਾ ਸੀ ਕਿ ਬੀਤੇ ਕੱਲ ਚੰਡੀਗੜ੍ਹ ਏਅਰਪੋਰਟ ਰੋਡ ਹੈ ਜਿਹੜਾ ਮੋਹਾਲੀ ਦੇ ਕੋਲ ਪੈਂਦਾ ਹੈ, ਸੌਰੀ ਮੋਹਾਲੀ ਚੰਡੀਗੜ੍ਹ ਏਅਰਪੋਰਟ ਰੋਡ ਹੈ ਜਿਹੜਾ, ਉੱਥੇ ਲਾਈਟਾਂ ਨੇ, ਉੱਥੇ ਇੱਕ ਕਾਰ ਨੂੰ ਅੱਗ ਲੱਗ ਜਾਂਦੀ ਹੈ ਅਚਾਨਕ ਹੀ। ਤੇ ਜਦੋਂ ਰਾਹਗੀਰਾਂ ਦੇ ਵੱਲੋਂ ਦੇਖਿਆ ਜਾਂਦਾ, ਉਹ ਆਪਣੀਆਂ ਕਾਰਾਂ ਰੋਕ ਕੇ ਪਹਿਲਾਂ ਤਾਂ ਫਾਇਰ ਬ੍ਰਿਗੇਡ ਨੂੰ ਫੋਨ ਕਰਦੇ ਨੇ ਤੇ ਤੁਰੰਤ ਹੀ ਜਿਹੜਾ ਕਾਰ ਦੇ ਕਾਰ ਸਵਾਰ ਹੁੰਦਾ ਹੈ ਉਸ ਨੂੰ ਕੱਢ ਲੈਂਦੇ ਨੇ। ਉਹ ਕਾਰ ਸਵਾਰ ਨੂੰ ਕੱਢਦੇ ਨੇ, ਉਸ ਤੋਂ ਦੋ ਮਿੰਟ ਬਾਅਦ ਹੀ ਕਾਰ 'ਚ ਬਲਾਸਟ ਹੋ ਜਾਂਦਾ ਹੈ, ਕਾਰ ਸੜ ਕੇ ਸੁਆਹ ਹੋ ਗਈ ਹੈ, ਪਰ ਗਨੀਮਤ ਇਹ ਰਹੀ ਕਿ ਉਹ ਕਾਰ ਚਾਲਕ ਬਚ ਗਿਆ। ਪਰ ਹੈਰਾਨਗੀ ਉਸ ਸਮੇਂ ਹੋਈ ਕਿ ਜਿਹੜੇ ਰਾਹਗੀਰਾਂ ਨੇ ਮਦਦ ਕੀਤੀ, ਚਾਰ ਤੋਂ ਪੰਜ ਗੱਡੀਆਂ ਵਾਲੇ ਸੀ, ਤਾਂ ਉੱਥੇ ਜਿਹੜੇ ਟ੍ਰੈਫਿਕ ਇੰਚਾਰਜ ਖੜੇ ਸੀ ਉਹਨਾਂ ਨੇ ਉਹ ਰਾਹਗੀਰਾਂ ਜਿਨ੍ਹਾਂ ਨੇ ਮਦਦ ਕੀਤੀ ਉਹਨਾਂ ਦੇ ਹੀ ਚਲਾਨ ਕੱਟ ਦਿੱਤੇ। ਤਾਂ ਉਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਨਿਰਾਸ਼ਾ ਤਾਂ ਰਾਹਗੀਰਾਂ 'ਚ ਪਾਈ ਗਈ ਤੇ ਉੱਥੇ ਕਿਸਾਨ ਆਗੂ ਇਕੱਠੇ ਹੋ ਗਏ। ਤਾਂ ਕਿਸਾਨ ਆਗੂਆਂ ਨੇ ਹੁਣ ਮੰਗ ਕੀਤੀ ਹੈ ਕਿ ਉਹ ਐਸਐਸਪੀ ਮੋਹਾਲੀ ਕੋਲ ਪੇਸ਼ ਹੋਣਗੇ। ਉਹਨਾਂ ਨੇ ਅੱਜ ਦਾ ਸਮੇਂ ਦਿੱਤਾ ਹੈ, ਅੱਜ ਉਹ ਧਰਨਾ ਵੀ ਉੱਥੇ ਦੇ ਸਕਦੇ ਹਨ। ਉਹਨਾਂ ਨੇ ਕਿਹਾ ਕਿ ਅਜਿਹੇ ਅਫਸਰਾਂ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ ਜਿਹੜੇ ਕਿ ਮਦਦ ਕਰਨ ਵਾਲੇ ਰਾਹਗੀਰਾਂ ਦੀ ਉਲਟਾ ਪਰਚਾ ਕਰ ਰਹੇ ਨੇ, ਤੰਗ ਕਰ ਰਹੇ ਨੇ। ਕਿਉਂਕਿ ਇੱਕ ਪਾਸੇ ਤਾਂ ਮਾਨ ਸਰਕਾਰ ਇਹ ਕਹਿੰਦੀ ਹੈ ਕਿ ਲੋਕਾਂ ਦੀ ਮਦਦ ਕਰੋ, ਅਸੀਂ ਤੁਹਾਨੂੰ ਸਨਮਾਨਿਤ ਕਰਾਂਗੇ। ਜੇਕਰ ਦੋਸਤੋ ਅਜਿਹਾ ਸਨਮਾਨਿਤ ਕਰਨਾ ਹੈ ਪੁਲਿਸ ਵਾਲਿਆਂ ਨੇ, ਤਾਂ ਫਿਰ ਦੋਸਤੋ ਕੋਈ ਕਿਸੇ ਦੀ ਮਦਦ ਨਹੀਂ ਕਰੇਗਾ, ਕਿਉਂਕਿ ਲੋਕ ਤਾਂ ਪਹਿਲਾਂ ਡਰਦੇ ਨੇ ਰਾਹ ਦੇ ਵਿੱਚ ਕਿਸੇ ਦੀ ਮਦਦ ਕਰਨ। ਅਸੀਂ ਵੀ ਚਾਹੁੰਦੇ ਹਾਂ, ਆਪਣੇ ਚੈਨਲ ਦੇ ਮਾਧਿਅਮ ਦੇ ਰਾਹੀਂ ਭਗਵੰਤ ਮਾਨ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਅਜਿਹੇ ਭ੍ਰਿਸ਼ਟ ਪੁਲਿਸ ਅਧਿਕਾਰੀਆਂ ਦੇ ਉੱਪਰ ਕਾਰਵਾਈ ਹੋਣੀ ਚਾਹੀਦੀ ਹੈ ਜੋ ਕਿ ਆਪਣੀਆਂ ਡਿਊਟੀਆਂ ਤੇ ਸਿਰਫ ਫਾਰਮੈਲਿਟੀ ਕਰਦੇ ਨੇ ਕਾਰਵਾਈ ਦੇ ਨਾਮ ਤੇ। ਸੋ ਦੋਸਤੋ, ਸਾਡਾ ਲਾਈਵ ਦਾ ਮੁੱਦਾ ਸੀ ਕੀ ਤੁਹਾਨੂੰ ਸਹੀ ਲੱਗਦਾ ਹੈ ਕਿ ਉਹ ਟ੍ਰੈਫਿਕ ਇੰਚਾਰਜ ਤੇ ਕਾਰਵਾਈ ਹੋਣੀ ਚਾਹੀਦੀ ਹੈ ਜਾਂ ਨਹੀਂ? ਪਲੀਜ਼ ਆਪਣੇ ਕਮੈਂਟ ਜ਼ਰੂਰ ਕਰਿਓ ਕਿ ਤੁਹਾਡੇ ਕਮੈਂਟ ਸਰਕਾਰਾਂ ਦੇ ਅੱਖ ਤੇ ਕੰਨ ਖੋਲ੍ਹਣ ਦਾ ਕੰਮ ਕਰਦੇ ਨੇ। ਇਹ ਸਾਡਾ ਸਵੇਰ ਦਾ ਲਾਈਵ ਦਾ ਵਿਸ਼ੇਸ਼ ਮੁੱਦਾ ਸੀ। ਤੁਹਾਡੇ ਨਾਲ ਦੁਬਾਰਾ ਜੁੜਾਂਗਾ ਕੋਈ ਹੋਰ ਲਾਈਵ ਦਾ ਪ੍ਰੋਗਰਾਮ ਲੈ ਕੇ, ਉਦ ਤੱਕ ਤੁਸੀਂ ਦੇਖਦੇ ਰਹੋ।